ਜਦੋਂ ਨਾ ਸਮਝ ਸੀਗੇ ਉਦੋਂ ਵੀ ਅਰਦਾਸ ਕਰਦੇ ਹੁੰਦੇ ਸੀ ਰੱਬ ਨੂੰ, ਤਾਂ ਉਦੋਂ ਦੀ ਅਰਦਾਸ 'ਚ ਤੇ ਜਿਹੜੀ ਹੁਣ ਕਰੀਦੀ ਆ ਤੇ ਇਹ 'ਚ ਮੈਨੂੰ ਲੱਗਦਾ ਯਾਰ ਬਹੁਤ ਫਰਕ ਆਇਆ। ਪਹਿਲਾਂ ਜਿਵੇਂ ਆਮ ਲੋਕ ਕਰਦੇ ਉਦਾਂ ਹੀ ਮੈਂ ਵੀ ਅਰਦਾਸ ਕਰਦਾ ਹੁੰਦਾ ਸੀ ਕਿ ਹੇ ਰੱਬਾ, ਮੈਨੂੰ ਇਹ ਚੀਜ਼ ਦੇ ਦੇ, ਫਲਾਨਾ ਦੇ ਦੇ, ਕਿ ਜਿਹੜੇ ਮੇਰੇ ਨੇੜੇ ਤੇੜੇ ਮੈਨੂੰ ਲੱਗਦਾ ਸੀ ਮਾੜੇ ਲੋਕ ਆ, ਕਿ ਮੈਨੂੰ ਇੰਨਾ ਕੁ ਦੇ ਕਿ ਮੈਂ ਉਹਨਾਂ ਨੂੰ ਵੀ ਉਹਨਾਂ ਦੀ ਮਦਦ ਕਰ ਦੇ। ਪਰ ਅੱਜ ਕੱਲ੍ਹ ਅਰਦਾਸ ਹੈ ਜਿਹੜੀ ਮੇਰੀ, ਉਹ 'ਚ ਮੈਨੂੰ ਲੱਗਦਾ ਵੀ ਮੈਂ ਬਦਲਾਵ ਕੀਤਾ ਜਾਂ ਆ ਗਏ ਨੇ ਬਦਲਾਵ, ਉਮਰ ਦੇ ਹਿਸਾਬ ਨਾਲ ਕਹਿ ਸਕਦੇ ਹਾਂ। ਤਾਂ ਅੱਜ ਕੱਲ੍ਹ ਮੈਂ ਇਹ ਨਹੀਂ ਕਹਿੰਦਾ ਕਿ ਮੈਨੂੰ ਇੰਨੇ ਪੈਸੇ ਮਿਲ ਜਾਣ, ਚੰਗੀ ਨੌਕਰੀ ਮਿਲ ਜੇ, ਤਾਂ ਇਹ ਚੀਜ਼ਾਂ ਮੈਨੂੰ ਅੱਜ ਕੱਲ੍ਹ ਲੱਗਦਾ ਨਹੀਂ ਕਿ, ਕਿਉਂਕਿ ਆਪਾਂ ਜੋ ਵੀ ਕੰਮ ਕਰਦੇ ਹਾਂ ਤਾਂ ਮੈਨੂੰ ਨੀ ਲੱਗਦਾ ਆਪਾਂ ਨੂੰ ਮੰਗਣ ਦੀ ਲੋੜ ਆ। ਆਪਾਂ ਜੋ ਡਿਜ਼ਰਵ ਕਰਦੇ ਹਾਂ ਆਪਣੇ ਕੰਮਾਂ ਨਾਲ, ਉਹ ਆਪਾਂ ਨੂੰ ਮਿਲਣਾ ਹੀ ਮਿਲਣਾ। ਤੇ ਜੋ ਵੀ ਅੱਜ ਕੱਲ੍ਹ ਮੰਗੀਦਾ ਉਹ ਇਹੀ ਆ ਕਿ ਰੱਬਾ ਇੰਨਾ ਕੁ ਦੇਈਂ ਕਿ ਮੈਂ ਹੋਰ ਕਿਸੇ ਲਈ ਕੁਛ ਕਰ ਸਕਾਂ ਨਾ ਕਰ ਸਕਾਂ, ਪਰ ਮੈਂ ਆਪਣੀ ਫੈਮਿਲੀ ਲਈ, ਆਪਣੇ ਮਾਂ ਪਿਓ ਨੂੰ ਜਾਂ ਆਪਣੇ ਘਰ ਵਾਲੀ ਨੂੰ, ਉਹਨਾਂ ਨੂੰ ਖੁਸ਼ ਰੱਖ ਸਕਾਂ, ਤਾਂ ਇੰਨੇ ਕੁ ਮਤਲਬ ਕਾਬਲ ਹੋ ਸਕੀਏ। ਤੇ ਜਿਹੜੇ ਦੂਜੇ ਲੋਕ ਆ ਜਾਂ ਮਾੜੇ ਆ, ਤਾਂ ਉਹਨਾਂ ਨੂੰ ਵੀ ਇੰਨਾ ਕੁ ਕਾਬਲ ਕਰੀਂ ਕਿ ਉਹਨਾਂ ਨੂੰ ਮੰਗਣ ਦੀ ਲੋੜ ਨਾ ਪਵੇ ਕਿਸੇ ਤੋਂ, ਜਾਂ ਮੈਂ ਜਾਂ ਕੋਈ ਵੀ ਕਿਉਂ ਕਿਸੇ ਨੂੰ ਅੱਗੇ ਹੱਥ ਕਰਨ, ਕਿਉਂ ਕੋਈ ਉਹਨਾਂ ਦੀ ਮਦਦ ਕਰੇ। ਹਰ ਇੱਕ ਦੀ ਮਤਲਬ ਇੰਨੀ ਕੁ ਆਪਣੀ ਜਿਹੜੀ ਜ਼ਿੰਦਗੀ ਸਹੀ ਹੋਵੇ ਕਿ ਸਾਰੇ ਯਾਰ ਵਧੀਆ ਜਿਉਣ। ਤਾਂ ਅੱਜ ਕੱਲ੍ਹ ਅਰਦਾਸ ਦੇ ਮਾਇਨੇ ਆ ਜਿਹੜੇ ਮੇਰੇ ਲਈ ਤਾਂ ਉਹ ਬਦਲ ਗਏ ਆ। ਮੈਂ ਇਹ ਨਹੀਂ ਕਹਿੰਦਾ ਕਿ ਇਹ ਮਿਲ ਜੇ, ਉਹ ਮਿਲ ਜੇ। ਤਾਂ ਸਾਰਿਆਂ ਨੂੰ ਇਹ ਚਾਹੀਦਾ ਯਾਰ ਕਿ ਅਰਦਾਸ ਹੈ ਜਿਹੜੀ ਉਹ ਸਰਬੱਤ ਦੇ ਭਲੇ ਲਈ ਹੋਵੇ, ਨਾ ਕਿ ਆਪਦੇ ਨਿੱਜੀ ਫਾਇਦਿਆਂ ਲਈ।